ਦੋ ਕੁੜੀਆਂ ਨੇ ਵਿਆਹ ਕਰਾਇਆ ਹੈ। ਜੀ ਹਾਂ, ਗੁਰੂਗ੍ਰਾਮ ਦੀਆਂ ਰਹਿਣ ਵਾਲੀਆਂ ਦੋ ਲੜਕੀਆਂ ਨੇ ਵਿਆਹ ਕਰਾਇਆ ਤੇ ਦੋਨਾਂ ਦੀ ਉਮਰ ਇੱਕ ਦੀ 35 ਸਾਲ ਦੱਸੀ ਜਾ ਰਹੀ ਹੈ ਔਰ ਇੱਕ ਦੀ 32 ਸਾਲ। ਅੰਜੂ ਔਰ ਕਵਿਤਾ ਦੋਏ ਜਾਣੀਆਂ ਤਕਰੀਬਨ 4 ਸਾਲ ਤੋਂ ਰਿਲੇਸ਼ਨ 'ਚ ਰਹਿ ਰਹੀਆਂ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੇ ਅੱਜ ਵਿਆਹ ਕਰਾ ਲਿਆ, ਸੱਤ ਫੇਰੇ ਲਏ ਨੇ। ਔਰ ਇਹ ਜਿਹੜਾ ਮਾਮਲਾ ਗੁਰੂਗ੍ਰਾਮ ਤੋਂ ਸਾਹਮਣੇ ਆਇਆ, ਦਰਅਸਲ 4 ਸਾਲਾਂ ਤੋਂ ਇਕੱਠੀਆਂ ਰਹਿ ਰਹੀਆਂ ਸੀ, ਆਪਣੀਆਂ ਇੰਸਟਾਗ੍ਰਾਮ, ਫੇਸਬੁੱਕ ਤੇ ਸਟੋਰੀਆਂ ਪਾਉਂਦੀਆਂ ਸੀ। ਵਿਆਹ ਪਿਆਰ ਦੇ ਚਰਚੇ ਇਹਨਾਂ ਦੇ ਇੰਨੇ ਸੀ ਕਿ ਲੋਕ ਇਹਨਾਂ ਨੂੰ ਜਿਹੜੇ ਟੌਟ ਵੀ ਮਾਰਦੇ ਸੀ ਤੇ ਸਵਾਲ ਵੀ ਕਰਦੇ ਸੀ, ਜਿਸ ਤੋਂ ਬਾਅਦ ਇਹਨਾਂ ਦੋਨਾਂ ਜਣੇ ਨੇ ਫੈਸਲਾ ਲਿਆ ਤੇ ਵਿਆਹ ਕਰਾ ਲਿਆ, ਜਿਸ ਦੇ ਚਾਰੇ ਪਾਸੇ ਚਰਚੇ ਹੋ ਰਹੇ ਨੇ। ਤਾਂ ਇਹਨਾਂ ਦੋਨਾਂ ਲੜਕੀਆਂ ਨੇ ਵਿਆਹ ਕਰਾਇਆ ਤੇ ਅੰਜੂ ਔਰ ਕਵਿਤਾ ਦਾ ਕਹਿਣਾ ਕਿ ਅਸੀਂ ਬੱਚਾ ਅਨਾਥ ਆਸ਼ਰਮ ਤੋਂ ਗੋਦ ਲਵਾਂਗੇ ਤੇ ਲੋਕ ਭਾਵੇਂ ਹੱਸੀ ਜਾਣ ਸਾਡੇ ਤੇ, ਪਰ ਅਸੀਂ ਜਿਹੜਾ ਵਿਆਹ ਕਰਾਇਆ ਤੇ ਇੱਕ ਮਿਸਾਲ ਪੈਦਾ ਕੀਤੀ ਹੈ। ਪਰ ਇੱਥੇ ਸਵਾਲ ਇਹ ਖੜਾ ਹੋ ਰਿਹਾ ਕਿ ਜਿਹੜੇ ਇਹ ਵਿਆਹ ਹੋ ਰਹੇ ਨੇ, ਇਹਨਾਂ ਵਿਆਹਾਂ ਨੂੰ ਜਿਹੜੇ ਸਮਲਿੰਗੀ ਵਿਆਹ ਹੋ ਰਹੇ ਨੇ, ਜਿਸ ਤੇ ਸਵਾਲ ਇਹ ਖੜਾ ਹੋ ਰਿਹਾ ਕਿ ਕੁੜੀਆਂ ਕੁੜੀਆਂ ਕਿਉਂ ਵਿਆਹ ਕਰਾ ਰਹੇ ਨੇ, ਮੁੰਡੇ ਮੁੰਡੇ ਕਿਉਂ ਕਰਾ ਰਹੇ ਨੇ। ਇਹਨਾਂ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਤੇ ਇਹ ਸਵਾਲ ਗੁਰੂਗ੍ਰਾਮ ਦੀ ਇਹ ਵੀਡੀਓ ਜਿਹੜੀ ਆਈ ਆ, ਇਹ ਤਸਵੀਰਾਂ ਜਿਹੜੀਆਂ ਆਈਆਂ ਨੇ, ਖਬਰਾਂ ਆਈਆਂ ਨੇ, ਇਹ ਤੇ ਵੀ ਹੋ ਰਿਹਾ ਕਿ ਇਹ ਸਮਲਿੰਗੀ ਵਿਆਹ ਨੇ ਜਿਹੜੇ ਕਿਉਂ ਹੋ ਰਹੇ ਨੇ ਔਰ ਇਹਨਾਂ ਤੇ ਲੋਕ ਚਰਚਾ ਵੀ ਕਰ ਰਹੇ ਨੇ। ਦੋ ਮੁੰਡੇ ਵੀ ਵਿਆਹ ਕਰਾ ਰਹੇ ਨੇ, ਦੋ ਕੁੜੀਆਂ ਵੀ ਕਰਾ ਰਹੀਆਂ ਨੇ ਤੇ ਅੰਜੂ ਤੇ ਕਵਿਤਾ ਦਾ ਜਿਹੜਾ ਵਿਆਹ ਪੂਰਾ ਸੁਰਖੀਆਂ ਬਟੋਰ ਰਿਹਾ ਤੇ ਸਵਾਲ ਵੀ ਖੜੇ ਕਰ ਰਿਹਾ। ਇਸ ਬਾਰੇ ਤੁਹਾਡੇ ਕੀ ਕਹਿਣਾ ਹੈ? ਆਪਣੇ ਵਿਚਾਰ ਜ਼ਰੂਰ ਦੇਣਾ। ਧੰਨਵਾਦ।